ਜਦੋਂ Fastway ਟੀਮ ਨੇ ਇਲਾਕੇ ਦਾ ਦੌਰਾ ਕੀਤਾ ਤਾਂ ਲੋਕਾਂ ਨੇ ਹਲਕਾ ਕੇਂਦਰੀ ਦੇ ਅੰਦਰੂਨੀ ਸ਼ਹਿਰ ਵਿੱਚ ਪਏ ਕੂੜੇ ਦੇ ਢੇਰਾਂ ਬਾਰੇ ਦੱਸਿਆ ਕਿ ਇਹ ਮਾਤਾ ਰਾਣੀ ਦੇ ਨਵਰਾਤਰੇ ਸ਼ੁਰੂ ਹੋ ਗਏ ਹਨ, ਲੋਕ ਮੰਦਿਰ ਵਿੱਚ ਆਉਂਦੇ ਹਨ ਅਤੇ ਹਨੂਮਾਨ ਜੀ ਦੀ ਪਾਲਕੀ ਵੀ ਬਾਹਰ ਕੱਢੀ ਜਾਂਦੀ ਹੈ, ਇਸ ਦਾ ਬੁਰਾ ਪ੍ਰਭਾਵ ਪੈਂਦਾ ਹੈ। ਨਮਕ ਮੰਡੀ, ਟੁੰਡਾ ਤਲਾਬ, ਕਟਰਾ ਭਾਈ ਸੰਤ ਸਿੰਘ ਇਲਾਕੇ ਦੇ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਦੀ ਸਫਾਈ ਕੀਤੀ ਜਾਵੇ।
ਬਿਜਲੀ ਘਰ ਜਾਓ, ਉੱਥੇ ਇੰਨੇ ਕੂੜੇ ਦਾ ਢੇਰ ਹੈਗਾ। ਨਰਾਤੇ ਹੈਗੇ ਆ, ਸਰਕਾਰਾਂ ਕੁਛ ਨਹੀਂ ਕਰਦੀਆਂ ਪਈਆਂ। ਅਫਸਰ ਬੈਠੇ ਆਪਣੇ ਘਰ, ਅੱਗੋਂ ਬੰਦੇ ਲਾਏ ਹੋਏ। ਜਦੋਂ ਜਾਣ ਦਾ ਟਾਈਮ ਹੁੰਦਾ ਵਾ ਆਫਿਸ ਵਗੈਰਾ, ਉਦੋਂ ਟਰਾਲੀਆਂ ਲੈ ਕੇ ਆ ਜਾਂਦੇ ਆ। ਡੇਢ ਡੇਢ ਘੰਟਾ, ਦੋ ਦੋ ਘੰਟੇ ਟਰਾਲੀਆਂ ਦੇ ਮਗਰ ਲੱਗੇ ਰਹੀਦਾ, ਜਾਮ ਹੋ ਜਾਂਦਾ ਵਾ। ਇਸ ਕਰਕੇ ਮੰਗ ਆਈ ਹੋਇਆ ਸਰਕਾਰਾਂ ਨੂੰ ਚਾਹੀਦਾ ਕਿ ਟਰਾਲੀਆਂ ਟਾਈਮ ਬਦਲਣ ਸਵੇਰੇ ਆਪਣੇ ਅੱਠ ਤੋਂ। ਅਤੇ ਕੂੜਾ ਵੇਖੋ ਤੁਸੀਂ, ਟੁੰਡਾ ਤਲਾਅ 'ਤੇ ਵੇਖੋ, ਉੱਥੋਂ ਦੀ ਲੈ ਕੇ ਟੁੰਡਾ ਤਲਾਅ ਤੋਂ ਅੱਗੇ ਚੱਲ ਜਾਓ, ਕੂੜਾ ਹੀ ਕੂੜਾ ਵਾ।
ਇਹ ਭਾਈ ਦਾ ਕਟਰਾ ਹੈ ਜੀ ਤੇ ਇਹ ਗਲੀ ਗੁਜਰਾਂ ਤੇ ਕੂੜੇ ਦਾ ਢੇਰ ਤੁਸੀਂ ਆਪ ਸਾਹਮਣੇ ਦੇਖ ਰਹੇ ਹੋ, ਕੀ ਹਾਲ ਹੈ ਕੀ ਨਹੀਂ। ਇਹ ਕੂੜੇ ਦੀ ਲਿਫਟਿੰਗ ਜਿਹੜੀ ਹੈ ਨਾ, ਬਹੁਤ ਮੁਸ਼ਕਿਲ ਹੈ, ਬਹੁਤ ਜ਼ਿਆਦਾ। ਕੂੜੇ ਦੀ ਲਿਫਟਿੰਗ ਹੋ ਹੀ ਨਹੀਂ ਰਹੀ।
ਕਿੰਨੇ ਦਿਨ ਕੂੜਾ ਲੱਗਾ ਰਹਿੰਦਾ? ਕਦੋਂ?
ਅੱਠ ਅੱਠ ਦਿਨ, ਦਸ ਦਸ ਦਿਨ, ਅੱਠ ਅੱਠ ਦਸ ਦਸ ਦਿਨ ਲੱਗਾ ਰਹਿੰਦਾ ਜੀ। ਇਹ ਪ੍ਰੋਬਲਮ ਕੂੜਾ ਜਿਹੜਾ ਸ਼ਿਫਟਿੰਗ ਨਹੀਂ ਹੋ ਸਕਦਾ, ਨਾ ਹੀ ਹੋ ਰਿਹਾ।
ਕੋਈ ਆਂਦਾ ਜੀ?
ਆਂਦਾ, ਜਿੰਨਾ ਕੁ ਉਹ ਚੁੱਕਦਾ, ਅੱਧਾ ਪਚੱਧਾ ਚੁੱਕਦਾ, ਅੱਧਾ ਪਚੱਧਾ ਇੱਥੇ ਰਹਿ ਜਾਂਦਾ, ਉਹ ਫਿਰ ਉਹੀ ਹਾਲ ਹੋ ਜਾਂਦਾ।